ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਰਮਨਦੀਪ ਕੌਰ ਰਿੰਮੀ ਦੁਆਰਾ ਲਿਖਿਆ ਗਿਆ ਨਾਵਲ ਕਿਸਮਤ ਦੀ ਖੇਡ ਦਾ ਭਾਗ ਤਰਤਾਲੀਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਲਵਪ੍ਰੀਤ, ਭਾਬੋ ਹੁਣ ਤੁਸੀਂ ਛੇਤੀ ਦਿਨੇ ਫੋਨ ਕੱਟੋ, ਮੈਂ ਘਰ ਜਾ ਕੇ ਗੁੱਡ ਨਿਊਜ਼ ਮਾਸੀ ਜੀ ਨੂੰ ਦੱਸਣੀ ਆ। ਘਰ ਜਾਣ ਨੂੰ ਵੀ ਫੁੱਲ ਸਪੀਡ 'ਤੇ ਵੀ ਜਾਊਂਗਾ ਤਾਂ ਵੀ ਡੇਢ ਦੋ ਘੰਟੇ ਲੱਗ ਜਾਣੇ ਨੇ, ਕਿਤੇ ਚਾਅ ਚਾਅ 'ਚ ਮੈਨੂੰ ਰਸਤੇ 'ਚ ਹੀ ਨਾ ਅਟੈਕ ਟੂਕ ਹੋ ਜੇ। ਇੰਨਾ ਕਹਿ ਕੇ ਉਸਨੇ ਫੋਨ ਕੱਟ ਦਿੱਤਾ। ਰਾਤ ਨੂੰ ਅੰਮ੍ਰਿਤ ਦੇ ਮੰਮੀ ਜੀ ਨੇ ਕੀਰਤੀ ਨੂੰ ਮੈਸੇਜ ਕੀਤਾ, ਪਰ ਉਸ ਸਮੇਂ ਕੀਰਤੀ ਸੋ ਚੁੱਕੀ ਸੀ, ਇਸ ਲਈ ਉਹ ਮੈਸੇਜ ਉਸਨੇ ਅਗਲੇ ਦਿਨ ਸਵੇਰੇ ਦੇਖਿਆ ਤੇ ਜਵਾਬ ਦਿੱਤਾ, ਹਾਂਜੀ ਮੰਮਾ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ? ਨਸੀਬ ਕੌਰ, ਠੀਕ ਹਾਂ ਬੇਟਾ, ਤੁਸੀਂ ਦੱਸੋ ਕਿਵੇਂ ਹੋ, ਨਾਲੇ ਮੇਰਾ ਪੋਤਾ? ਕੀਰਤੀ, ਹਾਂਜੀ ਮੰਮਾ, ਸਭ ਠੀਕ ਆ ਜੀ। ਨਸੀਬ ਕੌਰ, ਪੁੱਤ ਲਵੀ ਜੋ ਕਹਿੰਦਾ ਏ ਉਹ ਸੱਚ ਹੈ ਭਲਾ ਗੱਲ? ਮੈਨੂੰ ਟਾਈਮ ਨਹੀਂ ਲੱਗਿਆ ਪੁੱਛਣ ਦਾ ਪੁੱਤ। ਕੀਰਤੀ, ਹਾਂਜੀ ਮੰਮਾ, ਸੱਚ ਆ ਬਿਲਕੁਲ। ਨਸੀਬ ਕੌਰ, ਅੱਛਾ, ਪਰ ਬੇਟੀ ਮੈਨੂੰ ਯਕੀਨ ਨਹੀਂ ਹੁੰਦਾ ਸੱਚੀ। ਕੀਰਤੀ, ਹਾਂਜੀ ਮੰਮਾ, ਸੱਚੀ। ਨਸੀਬ ਕੌਰ, ਚਲ ਫਿਰ ਮੈਂ ਮੰਨ ਲੈਂਦੀ ਹਾਂ ਪੁੱਤ ਜੇ ਤੁਸੀਂ ਕਹਿੰਦੇ ਹੋ। ਕੀਰਤੀ, ਜੀ ਮੰਮਾ। ਵੀਹ ਮਈ ਨੂੰ ਦੁਪਹਿਰ ਵੇਲੇ ਲਵਪ੍ਰੀਤ ਨੇ ਕੀਰਤੀ ਨੂੰ ਫੋਨ ਕਰਕੇ ਦੱਸਿਆ, ਭਾਬੀ ਤੁਹਾਡੀ ਸੱਸ ਬਹੁਤ ਬਿਮਾਰ ਆ, ਉਹਨਾਂ ਨੂੰ ਕਰੋਨਾ ਹੋ ਗਿਆ, ਉਹਨਾਂ ਨੂੰ ਫੋਨ ਕਰਦੀ ਹਾਂ ਮੈਂ। ਨਾ ਭਾਬੀ, ਫੋਨ ਤੋਂ ਦੂਰ ਰਹਿੰਦੇ ਨੇ ਉਹ, ਚੁੱਕਣਾ ਨਹੀਂ ਉਹਨਾਂ ਨੇ। ਚੱਲ ਫਿਰ ਤੂੰ ਗੱਲ ਕਰਾ ਕੇ ਜਾ ਕੇ ਮੇਰੀ ਉਹਨਾਂ ਨਾਲ। ਭਾਬੀ ਮੈਨੂੰ ਕਿੱਥੇ ਵੇਲਾ ਖੇਤਾਂ ਦੇ ਕੰਮਾਂ ਤੋਂ, ਤੁਸੀਂ ਮੈਸੇਜ ਕਰ ਲਓ, ਜੇ ਦੇਖਦਾ ਤਾਂ ਗੱਲ ਕਰ ਲਿਓ। ਇੰਨਾ ਕਹਿ ਕੇ ਲਵਪ੍ਰੀਤ ਨੇ ਫੋਨ ਕੱਟ ਦਿੱਤਾ। ਕੀਰਤੀ ਨੇ ਉਸੇ ਵੇਲੇ ਨਸੀਬ ਕੌਰ ਨੂੰ ਮੈਸੇਜ ਭੇਜ ਦਿੱਤਾ, ਸਤਿ ਸ਼੍ਰੀ ਅਕਾਲ ਮਾਮਾ, ਕਿਵੇਂ ਹੋ ਤੁਸੀਂ? ਕੀ ਗੱਲ ਤੁਸੀਂ ਧਿਆਨ ਕਿਉਂ ਨਹੀਂ ਰੱਖਦੇ? ਰੱਖ ਲਿਆ ਕਰੋ ਪਲੀਜ਼ ਧਿਆਨ ਆਪਣਾ। ਕਈ ਦਿਨਾਂ ਤੱਕ ਨਸੀਬ ਕੌਰ ਨੇ ਉਸੇ ਮੈਸੇਜ ਨਾ ਦੇਖੇ। ਉਹ ਫਿਕਰਮੰਦ ਹੋਈ ਰਹਿੰਦੀ ਤੇ ਜਦੋਂ ਜ਼ਿਆਦਾ ਹੀ ਦਰਦ ਮਹਿਸੂਸ ਕਰਦੀ ਤਾਂ ਲਵਪ੍ਰੀਤ ਨੂੰ ਮੈਸੇਜ ਕਰਕੇ ਹਾਲ ਪੁੱਛ ਲੈਂਦੀ। ਫਿਰ ਅਚਾਨਕ ਇੱਕ ਦਿਨ ਨਸੀਬ ਕੌਰ ਨੇ ਮੈਸੇਜ ਕੀਤਾ ਤੇ ਕਿਹਾ, ਠੀਕ ਆ ਪੁੱਤ ਮੈਂ, ਤੁਸੀਂ ਐਵੇਂ ਫਿਕਰ ਨਾ ਕਰਿਆ ਕਰੋ ਮੇਰੀ, ਬੁਖਾਰ ਤਾਂ ਠੀਕ ਆ ਹੁਣ, ਕਰੋਨਾ ਵੀ ਨੈਗੇਟਿਵ ਆਇਆ ਏ ਹੁਣ ਰਿਪੋਰਟ 'ਚ, ਬਸ ਕਮਜ਼ੋਰੀ ਆ, ਕੋਈ ਨਹੀਂ ਉਹ ਵੀ ਠੀਕ ਹੋ ਜੂ ਮੰਮਾ, ਗਲੋ ਦੇ ਕਾੜੇ ਪੀ ਲੈਂਦੇ ਤੁਸੀਂ ਇੱਕ ਦੋ। ਕੀਰਤੀ ਨੇ ਕਿਹਾ, ਬੇਟੇ ਗਲੋ ਮੈਂ ਕਿੱਥੇ ਲੱਭਣ ਜਾਵਾਂ ਹੁਣ, ਕਿਹੜਾ ਆਮ ਮਿਲਦੇ ਹੁੰਦੇ ਆ ਉਹ, ਲਵੀ ਕੋਲ ਟਾਈਮ ਨਹੀਂ ਪੁੱਤ, ਵਿਚਾਰਾ ਹਰ ਟਾਈਮ ਕੰਮ 'ਚ ਲੱਗਿਆ ਰਹਿੰਦਾ ਏ ਖੇਤ, ਨਸੀਬ ਕੌਰ ਨੇ ਦੱਸਿਆ। ਠੀਕ ਆ, ਮੈਂ ਆ ਜਾਂਦੀ ਹਾਂ ਫਿਰ ਮੰਮਾ, ਮੇਰੇ ਕੋਲ ਹੈਗੀ ਆ, ਮੈਂ ਲੈ ਆਈ ਸੀ ਗਲੋ ਕਿਤੋਂ ਲੱਭ ਕੇ, ਨਾਲੇ ਨਿੰਮ ਦੇ ਦਰਖਤ ਤੋਂ ਲਿਆਂਦੀ ਹੋਈ ਆ ਮੰਮਾ, ਕੀਰਤੀ ਨੇ ਕਿਹਾ। ਨਾ ਪੁੱਤ ਤੁਸੀਂ ਨਹੀਂ ਆਉਣਾ ਇੱਥੇ, ਮੈਂ ਰੋਟੀ ਪਾਣੀ ਖਾਂਦੀ ਹਾਂ, ਆਪੇ ਠੀਕ ਹੋ ਜੂ ਪੁੱਤ ਸਭ ਹੌਲੀ ਹੌਲੀ, ਨਸੀਬ ਕੌਰ ਨੇ ਦੱਸਿਆ।
ਮੰਮਾ, ਮੇਰਾ ਬਹੁਤ ਦਿਲ ਕਰਦਾ ਏ ਮਿਲਣ ਨੂੰ, ਪਲੀਜ਼ ਮਿਲ ਲੈਣ ਦਿਓ ਇੱਕ ਵਾਰ, ਕੀਰਤੀ ਨੇ ਤਰਲਾ ਕਰਦੀ ਨੇ ਕਿਹਾ। ਨਾ ਪੁੱਤ, ਮੈਂ ਨਹੀਂ ਆਉਣਾ ਤੁਹਾਡੇ ਅੱਗੇ। ਮੈਂ ਪਹਿਲਾਂ ਵੀ ਕਿਹਾ ਸੀ ਨਾ ਤੁਹਾਨੂੰ। ਪੁੱਤ, ਮੈਂ ਕਿਵੇਂ ਫੇਸ ਕਰੂੰਗੀ ਤੁਹਾਨੂੰ? ਨਸੀਬ ਕੌਰ ਨੇ ਪੁੱਛਿਆ। ਫੇਸ ਕਰਨ ਨੂੰ ਕੀ ਆ ਮੰਮਾ? ਕੀਰਤੀ ਨੇ ਸਵਾਲ ਕੀਤਾ। ਪੁੱਤ, ਮੈਂ ਤੁਹਾਡੇ ਨਾਲ ਬਹੁਤ ਬੁਰਾ ਕੀਤਾ ਏ, ਮੈਂ ਤੁਹਾਡੇ ਨਾਲ ਨਜ਼ਰਾਂ ਨਹੀਂ ਮਿਲਾਉਣ ਜੋਗੀ, ਨਸੀਬ ਕੌਰ ਨੇ ਕਿਹਾ। ਮਾਵਾਂ ਕਦੇ ਬੱਚਿਆਂ ਨੂੰ ਇੱਦਾਂ ਨਹੀਂ ਕਹਿੰਦੀਆਂ ਹੁੰਦੀਆਂ। ਜੋ ਵੀ ਹੋਇਆ ਉਹਦੇ ਵਿੱਚ ਤੁਹਾਡਾ ਕੋਈ ਕਸੂਰ ਨਹੀਂ ਸੀ ਮੰਮਾ। ਜੋ ਸਾਡੀ ਕਿਸਮਤ ਵਿੱਚ ਸੀ ਉਹ ਹੋ ਗਿਆ। ਤੁਸੀਂ ਕੁਛ ਨਹੀਂ ਗਲਤ ਕੀਤਾ, ਐਵੇਂ ਗੱਲ ਦਿਲ 'ਤੇ ਨਾ ਲਾਓ ਤੁਸੀਂ, ਕੀਰਤੀ ਨੇ ਕਿਹਾ। ਬੇਟੇ, ਬਹੁਤ ਲਾਡਲਾ ਸੀ ਮੇਰਾ ਅੰਮ੍ਰਿਤ ਤੇ ਤੂੰ ਵੀ। ਬਸ ਕਿਸਮਤ ਦੀ ਖੇਡ ਆ ਕਿ ਮੈਂ ਤੁਹਾਨੂੰ ਦੋਵਾਂ ਨੂੰ ਇੱਕ ਨਹੀਂ ਕਰ ਸਕੀ। ਕਿਸਮਤ ਨੇ ਧੋਖਾ ਦਿੱਤਾ ਪੁੱਤ ਤੁਹਾਡੀ ਦੋਵਾਂ ਦੀ ਨੇ। ਸਭ ਤੋਂ ਜ਼ਿਆਦਾ ਮੈਂ ਖੁਸ਼ ਹੋਣਾ ਸੀ ਤੁਹਾਨੂੰ ਦੋਵਾਂ ਨੂੰ ਇਕੱਠੇ ਦੇਖ ਕੇ ਪੁੱਤ, ਪਰ ਜਾਣੇ ਅਣਜਾਣੇ ਮੈਂ ਤੁਹਾਨੂੰ ਇੱਕ ਹੋਣ ਨਹੀਂ ਦਿੱਤਾ। ਮੈਂ ਗੁਨਾਹਗਾਰ ਹਾਂ ਪੁੱਤ ਤੇਰੀ ਤੇ ਆਪਣੇ ਪੁੱਤ ਦੀ, ਨਸੀਬ ਕੌਰ ਨੇ ਕਿਹਾ। ਮੰਮਾ, ਐਵੇਂ ਨਾ ਕਹੀ ਜਾਓ, ਤੁਸੀਂ ਸਹੀ ਹੋ ਆਪਣੀ ਜਗ੍ਹਾ। ਕੋਈ ਮਾਂ ਆਪਣੇ ਬੱਚਿਆਂ ਨੂੰ ਦੁੱਖ ਨਹੀਂ ਦੇ ਸਕਦੀ ਹੁੰਦੀ, ਫਿਰ ਤੁਸੀਂ ਕਿਵੇਂ ਦੇ ਸਕਦੇ ਹੋ? ਕੀਰਤੀ ਨੇ ਕਿਹਾ। ਬੇਟਾ, ਮੈਂ ਫਿਰ ਗੱਲ ਕਰਦੀ ਹਾਂ, ਕੋਈ ਬਾਹਰ ਗੇਟ 'ਤੇ ਆਇਆ ਏ, ਮੈਂ ਦੇਖ ਲਵਾਂ ਕੌਣ ਆ, ਨਸੀਬ ਕੌਰ ਨੇ ਕਿਹਾ। ਚਾਰ ਜੂਨ ਨੂੰ ਕੀਰਤੀ ਨੇ ਲਵਪ੍ਰੀਤ ਨੂੰ ਮੈਸੇਜ ਕੀਤਾ ਤੇ ਫੋਨ ਕਰਨ ਨੂੰ ਕਿਹਾ ਤਾਂ ਲਵਪ੍ਰੀਤ ਨੇ ਕਿਹਾ, ਭਾਬੀ ਘਰ ਕਰ ਲਿਓ ਫੋਨ, ਮੈਂ ਤਾਂ ਯੂਪੀ ਚੱਲਿਆ ਏ ਭਈਆ ਪਾਰਟੀ ਨੂੰ ਲੈਣ। ਕਿਉਂ, ਤੂੰ ਕਿਉਂ ਲੈਣ ਚੱਲਿਆ ਏ? ਇਹ ਤਾਂ ਕਦੀ ਨਹੀਂ ਸੀ ਲਿਆਏ, ਕੀਰਤੀ ਨੇ ਪੁੱਛਿਆ। ਭਾਬੋ, ਮੇਰੇ ਸਾਲੇ ਭਈਏ ਕਹਿੰਦੇ ਆ ਕੇ ਲੈ ਜਾਓ ਜੇ ਝੋਨਾ ਲਗਵਾਉਣਾ ਏ, ਨਹੀਂ ਬੈਠੋ, ਹੁਣ ਮੈਂ ਚੱਲਿਆ ਏ, ਟਰਾਲੀ 'ਚ ਬਿਠਾ ਕੇ ਲਿਆਊਂ ਹੁਣ ਮੈਂ ਵੀ, ਲਵਪ੍ਰੀਤ ਨੇ ਦੱਸਿਆ। ਕੀਰਤੀ ਨੇ ਘਰ ਫੋਨ ਕੀਤਾ ਤਾਂ ਕਿਸੇ ਨੇ ਚੁੱਕਿਆ ਹੀ ਨਾ। ਕਈ ਦਿਨਾਂ ਬਾਅਦ ਉਸਨੇ ਫੇਰ ਲਵਪ੍ਰੀਤ ਨੂੰ ਮੈਸੇਜ ਕੀਤਾ, ਲਵ ਕੀ ਕਰਦਾ? ਖੇਤੀ 'ਚ ਹੀ ਮਰੂ ਮੈਂ ਤਾਂ ਜਦ ਮਰਿਆ, ਲਵਪ੍ਰੀਤ ਨੇ ਜਵਾਬ ਦਿੱਤਾ। ਚੱਲ ਕੋਈ ਨਾ, ਅੰਮ੍ਰਿਤ ਕਹਿੰਦੇ ਹੁੰਦੇ ਨੇ ਵੀ ਕੰਮ ਤਾਂ ਬੰਦੇ ਦਾ ਭਾਗ ਹੁੰਦਾ ਏ, ਕੰਮ ਨੂੰ ਦੇਖ ਕੇ ਨਾ ਦੁਖੀ ਹੋਇਆ ਕਰ, ਕੀਰਤੀ ਨੇ ਜਵਾਬ ਦਿੱਤਾ। ਇੰਨੇ ਵੀ ਭਾਗ ਨਹੀਂ ਚਾਹੀਦੇ ਮੈਨੂੰ ਭਾਬੀ ਜੀ, ਲਵਪ੍ਰੀਤ ਨੇ ਕਿਹਾ। ਹੋ ਕੀ ਗਿਆ ਅੱਜ ਤੈਨੂੰ? ਕੀਰਤੀ ਨੇ ਪੁੱਛਿਆ। ਕੀ ਦੱਸਾਂ ਯਾਰ ਭਾਬੀ, ਰੋਜ਼ ਮੈਨੂੰ ਇੱਕ ਨਾ ਅੱਧੀ ਮੋਟਰ ਖੋਲ੍ਹਣੀ ਪੈਂਦੀ ਆ, ਲਵਪ੍ਰੀਤ ਨੇ ਦੱਸਿਆ। ਹਾਏ ਕਿਉਂ, ਕੀ ਗੱਲ ਹੋ ਗਈ, ਮੋਟਰਾਂ ਖਰਾਬ ਹੋ ਗਈਆਂ? ਕੀਰਤੀ ਨੇ ਕਿਹਾ। ਮਾਸੀ ਜੀ ਕਹਿੰਦੇ ਪਹਿਲਾਂ ਹੀ ਚੈੱਕ ਕਰਵਾ ਲਾ, ਫਿਰ ਨਹੀਂ ਤਾਂ ਝੋਨੇ ਟਾਈਮ ਭੱਜਿਆ ਫਿਰੇਂਗਾ, ਤਾਂ ਕਰਕੇ ਹੁਣ ਰੋਜ਼ ਇੱਕ ਇੱਕ ਕਰਕੇ ਮੈਂ ਚੈੱਕ ਕਰਾ ਕੇ ਠੀਕ ਕਰਾਉਣਾ ਏ, ਲਵਪ੍ਰੀਤ ਨੇ ਦੱਸਿਆ। ਅੱਛਾ, ਕੀਰਤੀ ਨੇ ਕਿਹਾ। ਹਮ, ਇੱਕ ਤਾਂ ਛੇ ਸਾਲ ਹੋ ਗਏ ਸੀ ਕਦੇ ਨਹੀਂ ਸੀ ਕਢਵਾਈ, ਜਿੱਦਣ ਦੀ ਲਾਈ ਆ ਉਹ ਵੀ ਬਦਲਤੀ, ਨਿਊ ਲਾ ਦਿੱਤੀ, ਅੱਜ ਫੇਰ ਉਹ ਤਾਂ, ਲਵਪ੍ਰੀਤ ਨੇ ਕਿਹਾ। ਚਲ ਵਧੀਆ ਕੀਤਾ, ਵੈਸੇ ਤਾਂ ਕੰਮ ਤਾਂ ਨਹੀਂ ਰੁਕੂ ਖੱਬੇ।
ਅੱਛਾ, ਮੈਨੂੰ ਤੂੰ ਦੱਸ, ਹੁਣ ਠੀਕ ਆਂ ਤੂੰ? ਕੀਰਤੀ ਨੇ ਕਿਹਾ। ਹਾਂਜੀ, ਬਸ ਠੀਕ ਹੀ ਆਂ, ਸਰਦਾ ਨਹੀਂ ਪੈ ਕੇ। ਹੁਣ ਚੱਲਿਆ ਏ ਘਰ ਨੂੰ, ਰੋਟੀ ਖਾ ਕੇ ਪੈਨਾ ਏ ਘੜੀ, ਲਵਪ੍ਰੀਤ ਨੇ ਕਿਹਾ। ਚੰਗਾ ਗੱਲ ਸੁਣ, ਦਵਾਈ ਲੈ ਜਾਈਂ ਹੁਣ ਨਾਲੇ ਅਜੇ, ਕੀਰਤੀ ਨੇ ਕਿਹਾ। ਵੈਸੇ ਧੰਨ ਆ ਤੁਹਾਡੇ ਵਾਲਾ ਅੰਮ੍ਰਿਤ, ਜਿਹੜਾ ਇੰਨਾ ਕੰਮ ਇਕੱਲਾ ਹੀ ਕਰੀ ਜਾਂਦਾ ਹੁੰਦਾ ਸੀ। ਮੈਂ ਤਾਂ ਜਦੋਂ ਦਾ ਖੇਤੀ ਕਰਨ ਲੱਗਿਆ, ਕੁਇੰਟਲ ਤੋਂ ਪਝੱਤਰ ਕਿੱਲੋ ਵਜ਼ਨ ਰਹਿ ਗਿਆ ਮੇਰਾ ਸਾਰਾ ਹੀ, ਲਵਪ੍ਰੀਤ ਨੇ ਦੱਸਿਆ। ਮੰਮੀ ਪਤਾ ਮੈਨੂੰ ਕੀ ਕਹਿੰਦੇ ਸੀ? ਕਹਿੰਦੇ ਇੰਨਾ ਤਾਂ ਅੰਮ੍ਰਿਤ ਵੀ ਨਹੀਂ ਵਧੀਆ ਜਿੰਨਾ ਮੇਰਾ ਪੁੱਤ ਲਵਪ੍ਰੀਤ ਵਧੀਆ ਏ, ਕੀਰਤੀ ਨੇ ਦੱਸਿਆ। ਉਹ ਤਾਂ ਐਵੇਂ ਹੀ ਕਹਿੰਦੇ ਰਹਿੰਦੇ ਨੇ। ਚੰਗਾ ਜੀ ਬਾਈ, ਕੱਲ੍ਹ ਮੈਂ ਫੋਨ ਕਰੂੰਗਾ, ਜਾਣਾ ਏ ਮੈਂ ਜੇਲ੍ਹ ਉਹਦੇ ਕੋਲ, ਕਹਿ ਕੇ ਲਵਪ੍ਰੀਤ ਨੇ ਨੈੱਟ ਬੰਦ ਕਰ ਦਿੱਤਾ। ਬਾਰਾਂ ਜੂਨ ਨੂੰ ਕੀਰਤੀ ਨੇ ਉਸਨੂੰ ਫੇਰ ਮੈਸੇਜ ਕੀਤਾ, ਕਿਵੇਂ ਆ ਤੂੰ? ਤੇਰੀ ਕੱਲ੍ਹ ਨਹੀਂ ਆਈ ਅਜੇ ਤੱਕ, ਕੀ ਗੱਲ? ਭਾਬੋ, ਟਰਾਂਸਫਾਰਮ ਸੜ ਗਿਆ ਸੀ, ਕੰਮ ਜ਼ਿਆਦਾ ਏ, ਫਸਿਆ ਪਿਆ ਏ ਮੈਂ ਤਾਂ, ਲਵਪ੍ਰੀਤ ਨੇ ਜਵਾਬ ਦਿੱਤਾ। ਹੋਰ ਕਿਵੇਂ ਨੇ ਸਭ, ਮੰਮੀ ਜੀ, ਅੰਮ੍ਰਿਤ, ਤੂੰ, ਕਿਰਨ? ਕੀਰਤੀ ਨੇ ਸਾਰਿਆਂ ਬਾਰੇ ਪੁੱਛਿਆ। ਹਾਂਜੀ ਠੀਕ ਆ, ਸਭ ਵਧੀਆ। ਕਰਿਆ ਸੀ ਅੰਮ੍ਰਿਤ ਨੂੰ ਵੀ ਫੋਨ ਅੱਜ, ਕਹਿੰਦਾ ਠੀਕ ਆ ਮੈਂ, ਨਾਲੇ ਪੁੱਛਦਾ ਸੀ, ਕਹਿੰਦਾ ਲੱਗ ਗਏ ਝੋਨਾ ਲਾਉਣ, ਲਵਪ੍ਰੀਤ ਨੇ ਦੱਸਿਆ। ਅੱਛਾ, ਵੈਸੇ ਉਹਨਾਂ ਨੂੰ ਕਿਵੇਂ ਪਤਾ ਏ ਝੋਨੇ ਦਾ? ਕੀਰਤੀ ਨੇ ਸਵਾਲ ਕੀਤਾ। ਉਹ ਤਾਂ ਮਾਸੀ ਜੀ ਨੇ ਦੱਸਿਆ ਹੋਊ, ਲਵਪ੍ਰੀਤ ਨੇ ਦੱਸਿਆ। ਹੋਰ ਕੋਈ ਨਵੀਂ ਤਾਜ਼ੀ? ਕੀਰਤੀ ਨੇ ਕਿਹਾ। ਬਸ ਭਾਬੀ ਜੀ ਠੀਕ ਆ ਸਭ, ਚਲੋ ਮੈਂ ਫੇਰ ਕਰਦਾ ਏ, ਐਸ ਡੀ ਓ ਆਇਆ ਏ, ਲਵਪ੍ਰੀਤ ਨੇ ਦੱਸਿਆ ਅਤੇ ਫੋਨ ਬੰਦ ਕਰ ਦਿੱਤਾ। ਛੇ ਜੁਲਾਈ ਨੂੰ ਲਵਪ੍ਰੀਤ ਨੇ ਕੀਰਤੀ ਨੂੰ ਮੈਸੇਜ ਕੀਤਾ ਤੇ ਹਾਲ ਚਾਲ ਪੁੱਛਣ ਤੋਂ ਬਾਅਦ ਦੱਸਿਆ, ਭਾਬੀ ਉਹ ਚਲੇ ਗਏ ਬਾਹਰ ਵਾਪਸ, ਹਿਟਲਰ ਮਾਸੀ ਦੀ ਨੂੰਹ ਮੁੰਡਾ। ਸੱਚੀ? ਸ਼ੁਕਰ ਆ। ਪਰ ਮਾਸੀ ਜੀ ਉਹ ਕਿਉਂ ਨਹੀਂ ਗਏ ਆਪ? ਕੀਰਤੀ ਨੇ ਪੁੱਛਿਆ। ਉਹ ਇਕੱਲੇ ਨਹੀਂ ਜਾਂਦੇ ਭਾਬੀ, ਇੱਕ ਕੁੜੀ ਆ ਰਹੀ ਆ ਬਾਹਰੋਂ, ਉਹ ਲੈ ਕੇ ਜਾਊਗੀ ਹਿਟਲਰ ਮਾਸੀ ਜੀ ਤੇ ਅੰਮ੍ਰਿਤ ਨੂੰ ਆਪਣੇ ਨਾਲ, ਲਵਪ੍ਰੀਤ ਨੇ ਦੱਸਿਆ। ਪਰ ਉਹ ਇਹਨਾਂ ਨਾਲ ਕਿਵੇਂ ਵਿਆਹ ਕਰਵਾ ਸਕਦੇ ਆ? ਇਹ ਤਾਂ ਜ਼ਮਾਨਤ 'ਤੇ ਵੀ ਬਾਹਰ ਨਹੀਂ ਆ ਸਕਦੇ, ਫਿਰ ਕਿਵੇਂ? ਕੀਰਤੀ ਨੇ ਸਵਾਲ ਕੀਤਾ। ਜਦੋਂ ਸਜ਼ਾ ਕੱਟ ਕੇ ਬਾਹਰ ਆਊਗਾ ਉਦੋਂ ਕਰਾਊਗੀ ਕਹਿੰਦੇ ਵਿਆਹ। ਆਸ ਤੇ ਕਰੂਗੀ ਬਸ ਵੀ ਆਊਗਾ ਬਾਹਰ ਕਦੇ, ਆਸ ਹੈ ਬਸ ਟੁੱਟ ਜੂ, ਲਵਪ੍ਰੀਤ ਨੇ ਦੱਸਿਆ। ਫਿਰ ਜੁਲਾਈ ਸੋਲਾਂ ਨੂੰ ਕੀਰਤੀ ਨੇ ਜਦੋਂ ਲਵਪ੍ਰੀਤ ਨੂੰ ਮੈਸੇਜ ਕੀਤਾ ਤਾਂ ਉਸਨੇ ਦੱਸਿਆ, ਭਾਬੀ ਯਾਰ ਕਾਹਦੇ ਹਾਲ ਨੇ ਇੱਥੇ, ਇੱਥੇ ਤਾਂ ਬਸ ਕੰਮ ਕੰਮ ਹਰ ਵੇਲੇ। ਵੈਸੇ ਤੁਸੀਂ ਦੱਸੋ, ਅੱਜ ਕੱਲ੍ਹ ਬਹੁਤ ਚੁੱਪਚਾਪ ਜਿਹੇ ਰਹਿੰਦੇ ਹੋ, ਕੀ ਗੱਲ ਸੁੱਖ ਆ? ਚੁੱਪ ਹੀ ਰਹਿਣਾ ਏ ਹੁਣ, ਹੋਰ ਕੀ ਕਰਾਂ, ਕੀਰਤੀ ਨੇ ਜਵਾਬ ਦਿੱਤਾ।
ਕਿਉਂ? ਲਵਪ੍ਰੀਤ ਨੇ ਸਵਾਲ ਕੀਤਾ। ਬਸ ਕੁਛ ਨਹੀਂ, ਮੈਨੂੰ ਮੇਰੇ ਅੰਮ੍ਰਿਤ ਚਾਹੀਦੇ ਨੇ। ਉਹ ਠੀਕ ਨੇ ਨਾ ਲਵੀ? ਕੀਰਤੀ ਨੇ ਪੁੱਛਿਆ। ਹਮ, ਠੀਕ ਆ, ਉਹਨਾਂ ਨੂੰ ਕੀ ਹੋਣਾ ਏ? ਲਵਪ੍ਰੀਤ ਨੇ ਪੁੱਛਿਆ। ਲਵੀ, ਉਹ ਠੀਕ ਨੇ ਹਨਾ? ਤੁਸੀਂ ਮੈਨੂੰ ਜਾਣ ਬੁੱਝ ਕੇ ਨਹੀਂ ਦੱਸਦੇ ਹਨਾ? ਕਹਿ ਦਿੰਦੇ ਹੋ ਯਾਦ ਨਹੀਂ ਉਹਨੂੰ ਕੁਝ ਵੀ? ਕੀਰਤੀ ਨੇ ਪੁੱਛਿਆ। ਮਤਲਬ ਅਸੀਂ ਝੂਠ ਬੋਲਦੇ ਹਾਂ ਭਾਬੀ ਤੁਹਾਡੇ ਨਾਲ? ਲਵਪ੍ਰੀਤ ਨੇ ਪੁੱਛਿਆ। ਮੈਨੂੰ ਨਹੀਂ ਪਤਾ, ਮੈਨੂੰ ਸੁਪਨੇ ਵਿੱਚ ਆ ਕੇ ਕਹਿੰਦੇ ਨੇ ਉਹ ਕਿ ਬਸ ਹਰ ਵਕਤ ਤੈਨੂੰ ਯਾਦ ਤਾਂ ਕਰਦਾ ਏ, ਪਰ ਆ ਨਹੀਂ ਸਕਦਾ ਵਾਪਸ ਮੁੜ ਕੇ, ਆਪਣੀ ਜ਼ਿੰਦਗੀ ਜੀ, ਕਿਵੇਂ ਜਿਉਵਾਂ? ਕੀਰਤੀ ਨਾਲ-ਨਾਲ ਮੈਸੇਜ ਕਰ ਰਹੀ ਸੀ ਤੇ ਨਾਲ ਹੀ ਉਸ ਦੀਆਂ ਅੱਖਾਂ ਵਿੱਚੋਂ ਵਗਦੇ ਹੰਝੂਆਂ ਨਾਲ ਉਸ ਦਾ ਸਰ੍ਹਾਣਾ ਭਿੱਜ ਗਿਆ ਸੀ। ਕੀ ਕਰਾਂ ਭਾਬੀ, ਜ਼ਿੰਦਗੀ ਤੋਂ ਅੱਕ ਗਿਆ ਮੈਂ, ਲਵਪ੍ਰੀਤ ਨੇ ਕਿਹਾ। ਲਵੀ, ਬਹੁਤ ਤਕਲੀਫ ਹੁੰਦੀ ਆ ਮੈਨੂੰ, ਦੱਸ ਨਹੀਂ ਸਕਦੀ ਕਿੰਨੀ। ਦੋ ਦੋ ਦਿਨ ਤੱਕ ਨੀਂਦ ਵੀ ਨਹੀਂ ਆਉਂਦੀ ਹੁਣ ਤਾਂ ਮੈਨੂੰ, ਕੀਰਤੀ ਨੇ ਕਿਹਾ। ਮੈਨੂੰ ਵੀ ਹੁੰਦੀ ਆ ਭਾਬੀ, ਪਰ ਕੀ ਕਰੀਏ ਹੁਣ, ਕਰ ਵੀ ਕੀ ਸਕਦੇ ਹਾਂ ਆਪਾਂ। ਮੈਂ ਦੋ ਦਿਨ ਹੌਸਪੀਟਲ ਵੀ ਰਹਿ ਕੇ ਆਇਆ, ਲਵਪ੍ਰੀਤ ਨੇ ਦੱਸਿਆ। ਕੀ ਹੋਇਆ ਤੈਨੂੰ, ਹੌਸਪੀਟਲ ਕਿਉਂ? ਦੱਸ ਮੈਨੂੰ ਪਲੀਜ਼, ਕੀਰਤੀ ਨੇ ਘਬਰਾ ਕੇ ਤਰਲਾ ਕੀਤਾ। ਕੁਝ ਵੀ ਨਹੀਂ, ਬਸ ਡਿੱਗ ਪਿਆ ਸੀ ਰਾਤ ਨੂੰ, ਖੇਤ ਗਿਆ ਈ, ਕਿਸੇ ਨੇ ਦੇਖਿਆ ਹੀ ਨਹੀਂ। ਫਿਰ ਡਾਕਟਰ ਕਹਿੰਦਾ ਕਿ ਅਟੈਕ ਦੀ ਪ੍ਰੋਬਲਮ ਦੇ ਸਿੰਪਟਮਸ ਨੇ, ਲਵਪ੍ਰੀਤ ਨੇ ਦੱਸਿਆ। ਲਵੀ, ਤੂੰ ਆਪਣਾ ਧਿਆਨ ਨਹੀਂ ਰੱਖ ਸਕਦਾ ਹੁੰਦਾ? ਹੁਣ ਵੀ ਦਵਾਈਆਂ ਲੈਂਦਾ ਰਹੀਂ ਜਿਹੜੀਆਂ ਦਿੱਤੀਆਂ ਨੇ ਡਾਕਟਰ ਨੇ, ਕੀਰਤੀ ਨੇ ਕਿਹਾ। ਹਾਂਜੀ, ਪਰ ਭਾਬੀ ਮੈਂ ਸਿਰਫ ਤੁਹਾਨੂੰ ਹੀ ਦੱਸਿਆ ਏ, ਘਰ ਮੈਂ ਗੱਲ ਕੀਤੀ ਨਹੀਂ ਕਿਸੇ ਕੋਲ ਵੀ। ਕੀ ਕਰਾਂ, ਨਾ ਕੰਮ ਛੱਡ ਸਕਦਾ ਏ, ਨਾ ਤਾਂ ਮੈਂ ਕਦੇ ਕਿਹਾ ਹੀ ਨਹੀਂ ਕਿਸੇ ਨੂੰ ਵੀ, ਲਵਪ੍ਰੀਤ ਨੇ ਕਿਹਾ। ਚੁੱਪ ਕਰਕੇ ਰੈਸਟ ਕਰ ਲਾ ਹੁਣ, ਕੀਰਤੀ ਨੇ ਕਿਹਾ। ਕਿੱਥੇ ਕਰ ਲਾਂ ਰੈਸਟ ਯਾਰ ਭਾਬੀ, ਇੱਥੇ ਤਾਂ ਹਰ ਟਾਈਮ ਬਸ ਕੰਮ ਕੰਮ ਕੰਮ, ਜਦੋਂ ਦੇਖੋ। ਮੈਂ ਤਾਂ ਜਮਾਂ ਟੁੱਟ ਗਿਆ ਭਾਬੀ ਹੁਣ, ਕੋਈ ਪੁੱਛੇ ਨਾ ਪੁਛਾਵੇ ਨਾ ਫੋਨ ਮੈਸੇਜ ਕਰਕੇ ਤੁਹਾਡੇ ਵਰਗਾ, ਲਵਪ੍ਰੀਤ ਬੋਲਿਆ। ਲਵੀ, ਮੈਂ ਤਾਂ ਤੈਨੂੰ ਤਾਂ ਨਹੀਂ ਫੋਨ ਮੈਸੇਜ ਕਰਦੀ ਵੀ ਕੰਮ ਕਰਦਾ ਹੋਊਗਾ, ਕਾਹਨੂੰ ਤੰਗ ਕਰਨਾ ਏ। ਮੈਨੂੰ ਕੀ ਪਤਾ ਸੀ ਵੀ ਤੂੰ ਇੰਨਾ ਔਖਾ ਏ। ਚਲ ਹੁਣ ਮਾਫ਼ ਕਰ ਦੇ ਮੈਨੂੰ, ਨਾਲੇ ਦਵਾਈ ਲਈ ਜਾ ਸਹੀ ਢੰਗ ਨਾਲ ਹੁਣ, ਲੱਗੀ ਸਮਝ? ਕੀਰਤੀ ਨੇ ਕਿਹਾ। ਜੋ ਹੁਕਮ ਜੀ, ਚਲੋ ਹੁਣ ਮੈਂ ਘਰ ਜਾਣਾ ਏ ਨੱਕਾ ਬਦਲ ਕੇ, ਫੇਰ ਕਰਦਾ ਕਿਸੇ ਦਿਨ ਗੱਲ, ਬਾਏ, ਧਿਆਨ ਰੱਖਿਓ ਆਪਣਾ, ਰੌਸ਼ਨ ਦਾ ਵੀ, ਲਵਪ੍ਰੀਤ ਨੇ ਕਿਹਾ ਤੇ ਨੈੱਟ ਬੰਦ ਕਰ ਦਿੱਤਾ। ਪੈਰ 'ਚ ਦਵਾਈ ਲਾਉਣ ਲੱਗੀ ਆਂ ਮੈਂ ਵੀ, ਜੇ ਨੀਂਦ ਆ ਜੇ, ਬਹੁਤ ਦਰਦ ਹੁੰਦਾ ਏ, ਤਾਂ ਹੀ ਮੈਂ।
ਸੋਈ ਨਹੀਂ ਸੀ ਅਜੇ ਤੱਕ, ਕੀਰਤੀ ਨੇ ਕਿਹਾ। ਪਰ ਲਵਪ੍ਰੀਤ ਨੇ ਉਸ ਦੇ ਇਸ ਮੈਸੇਜ ਨੂੰ ਦੇਖਣ ਤੋਂ ਪਹਿਲਾਂ ਹੀ ਨੈੱਟ ਬੰਦ ਕਰ ਦਿੱਤਾ ਸੀ। ਚੌਵੀ ਜੁਲਾਈ ਨੂੰ ਰਾਤ ਸਾਢੇ ਨੌ ਵਜੇ ਲਵਪ੍ਰੀਤ ਨੇ ਕੀਰਤੀ ਨੂੰ ਇੱਕ ਸਕੂਟਰੀ ਦੀਆਂ ਫੋਟੋਆਂ ਭੇਜੀਆਂ ਤੇ ਨਾਲ ਹੀ ਮੈਸੇਜ ਕੀਤਾ, ਹੈਲੋ ਭਾਬੀ ਜੀ, ਆਹ ਸਕੂਟਰੀ ਲਈ ਆ ਆਪਾਂ ਚਾਰਜਿੰਗ ਵਾਲੀ। ਓਕੇ ਗੁੱਡ, ਵਧਾਈਆਂ, ਕੀਰਤੀ ਨੇ ਜਵਾਬ ਦਿੱਤਾ। ਅੱਗਿਓਂ ਲਵਪ੍ਰੀਤ ਨੇ ਕੁਝ ਵੀ ਹੋਰ ਕਹਿਣਾ ਤਾਂ ਦੂਰ, ਸਗੋਂ ਉਸਦੇ ਮੈਸੇਜ ਤੱਕ ਨਾ ਦੇਖੀ। ਪਰ ਸ਼ਾਇਦ ਕੰਮ ਕਰਦਾ ਹੋਊਗਾ, ਖੇਤ ਪਾਣੀ ਵਗੈਰਾ ਦਿੰਦਾ ਹੋਵੇਗਾ ਆਦਿ ਸੋਚ ਕੇ ਕੀਰਤੀ ਨੇ ਵੀ ਕੋਈ ਹੋਰ ਮੈਸੇਜ ਨਾ ਕੀਤਾ ਤੇ ਆਰਾਮ ਨਾਲ ਫੋਨ ਰੱਖ ਕੇ ਸੋ ਗਈ। ਸਵੇਰੇ ਸਾਢੇ ਕੁ ਤਿੰਨ ਵਜੇ ਉਸਦੀ ਅੱਖ ਖੁੱਲ੍ਹੀ ਤਾਂ ਉਸਨੇ ਰੌਸ਼ਨ ਦੇ ਜਨਮ ਦਿਨ 'ਤੇ ਆਪਣੇ ਵੱਲੋਂ ਲਿਖੀ ਕਵਿਤਾ ਅਤੇ ਰੌਸ਼ਨ ਦੀਆਂ ਪਿਆਰੀਆਂ ਜਿਹੀਆਂ ਫੋਟੋਆਂ ਦੇ ਆਪਣੇ WhatsApp 'ਤੇ ਸਟੇਟਸ ਪਾ ਦਿੱਤੇ। ਸਟੇਟਸ ਪਾ ਕੇ ਉਹ ਦੁਬਾਰਾ ਸੋ ਗਈ। ਬਾਅਦ ਵਿੱਚ ਜਦੋਂ ਉਹ ਪੰਜ ਵਜੇ ਉੱਠੀ ਤਾਂ ਉਸਨੇ ਦੇਖਿਆ ਲਵਪ੍ਰੀਤ ਨੇ ਉਸਨੂੰ ਪੌਣੇ ਚਾਰ ਵਜੇ ਦੇ ਵਧਾਈਆਂ ਦੇ ਮੈਸੇਜ ਕੀਤੇ ਹੋਏ ਸਨ ਤੇ ਰੌਸ਼ਨ ਨੂੰ ਬਹੁਤ ਸਾਰਾ ਪਿਆਰ ਦਿੱਤਾ ਹੋਇਆ ਸੀ। ਉਸਨੇ ਆਪਣੇ WhatsApp 'ਤੇ ਲਵਪ੍ਰੀਤ ਦੇ ਕੀਤੇ ਮੈਸੇਜਾਂ ਦਾ ਸਕਰੀਨਸ਼ਾਟ ਲੈ ਕੇ ਸਟੇਟਸ ਪਾ ਦਿੱਤਾ ਅਤੇ ਬਾਕੀ ਦੀਆਂ ਦਿੱਤੀਆਂ ਵਧਾਈਆਂ ਦਾ ਜਵਾਬ ਦੇ ਕੇ ਨਾਲ ਹੀ ਸਟੇਟਸ ਪਾ ਦਿੱਤੀ। ਦਸ ਕੁ ਵਜੇ ਜਦੋਂ ਉਹ ਕੰਮ ਕਰਨ ਤੋਂ ਬਾਅਦ ਵਿਹਲੀ ਹੋ ਕੇ ਰੋਟੀ ਖਾਣ ਲੱਗੀ ਤਾਂ ਉਸ ਦਾ ਸਿਰ, ਜੋ ਕਈ ਦਿਨਾਂ ਤੋਂ ਬਹੁਤ ਜ਼ਿਆਦਾ ਦਰਦ ਕਰ ਰਿਹਾ ਸੀ, ਹੋਰ ਵੀ ਜ਼ਿਆਦਾ ਫਟਣ ਲੱਗ ਗਿਆ। ਉਸਨੇ ਇੱਕ ਰੋਟੀ ਖਾ ਕੇ ਦਵਾਈ ਲਈ ਤੇ ਆਰਾਮ ਕਰਨ ਲਈ ਲੇਟ ਗਈ। ਉਸ ਦੀ ਅੱਖ ਲੱਗ ਗਈ, ਸ਼ਾਇਦ ਦਵਾਈ ਦਾ ਅਸਰ ਹੋ ਗਿਆ ਸੀ। ਰੌਸ਼ਨ ਨੇ ਆ ਕੇ ਉਸ ਦਾ ਫੋਨ ਮੰਗ ਲਿਆ ਤੇ YouTube ਚਲਾ ਕੇ ਕਿਸੇ ਗੇਮ ਦੀ ਵੀਡੀਓ ਦੇਖਣ ਲੱਗ ਪਿਆ। ਅੱਧ ਸੁੱਤੀ ਪਈ ਨੂੰ ਉਸਨੂੰ ਵੀਡੀਓ ਵਿੱਚ ਵੱਜਦਾ ਸੰਗੀਤ ਸੁਣੀ ਜਾ ਰਿਹਾ ਸੀ। ਅਚਾਨਕ ਉਹਦੇ WhatsApp 'ਤੇ ਮੈਸੇਜ ਆਏ ਤਾਂ ਰੌਸ਼ਨ ਨੇ ਉਸਨੂੰ ਜਗਾਉਂਦੇ ਹੋਏ ਫੋਨ ਫੜਾ ਦਿੱਤਾ। ਨਸੀਬ ਕੌਰ, ਇਹਨੇ ਮੇਰੇ ਤੋਂ ਪਹਿਲਾਂ ਹੀ ਮੈਸੇਜ ਕਰਤਾ, ਲਵਪ੍ਰੀਤ ਦਾ ਮੁਬਾਰਕਬਾਦ ਵਾਲਾ ਮੈਸੇਜ ਭੇਜਦੇ ਹੋਏ ਕਿਹਾ। ਕੀਰਤੀ, ਕੋਈ ਗੱਲ ਨਹੀਂ ਮੰਮਾ। ਨਸੀਬ ਕੌਰ, ਹੈਪੀ ਬਰਥਡੇ ਮੇਰੇ ਪੁੱਤ ਨੂੰ, ਲਵ you ਪੁੱਤ ਬਹੁਤ ਸਾਰਾ, ਮਿਸ you ਬਹੁਤ ਬਹੁਤ। ਗਿਫਟ ਦੱਸੋ ਕਦੋਂ ਭੇਜਾਂ scooty? Kirti, love you so much my dear respected mom ji, miss you a lot, thank you so much ਜੀ। ਨਸੀਬ ਕੌਰ, ਮੈਂ ਲੇਟ ਹੋ ਗਈ ਬੇਟਾ ਜੀ, ਸੌਰੀ। ਕੀਰਤੀ, ਮੰਮਾ ਪਲੀਜ਼, ਸੌਰੀ ਲਈ ਮੇਰੇ ਕੋਲ ਕੋਈ ਜਗ੍ਹਾ ਨਹੀਂ। ਮੰਮਾ ਪਲੀਜ਼, ਤੁਸੀਂ ਸੌਰੀ ਨਾ ਕਿਹਾ ਕਰੋ ਮੈਨੂੰ ਕਦੇ ਵੀ। ਨਸੀਬ ਕੌਰ, ਦੱਸੋ ਕਦੋਂ ਭੇਜਾਂ ਪੁੱਤ ਸਕੂਟਰੀ? ਕੱਲ੍ਹ ਲਈ ਆ ਰੌਸ਼ਨ ਲਈ। ਕੀਰਤੀ, ਵਧਾਈਆਂ ਤੁਹਾਨੂੰ ਸਕੂਟਰੀ ਦੀਆਂ ਮੰਮਾ। ਰੌਸ਼ਨ ਨੂੰ ਕੀ ਲੋੜ ਆ ਮੰਮਾ ਸਕੂਟਰੀ ਦੀ ਭਲਾ, ਤੁਸੀਂ ਪਿਆਰ ਦਿੰਦੇ ਹੋ ਉਹਨੂੰ, ਉਹਦੇ ਲਈ ਇਹੀ ਬਹੁਤ ਆ। ਨਸੀਬ ਕੌਰ, ਤੁਹਾਨੂੰ ਲਵੀ ਨੇ ਦੱਸਿਆ ਨਹੀਂ ਵੀ ਰੌਸ਼ਨ ਲਈ ਲਈ ਆ ਸਕੂਟਰੀ? ਕੀਰਤੀ, ਦੱਸਿਆ ਸੀ ਜੀ ਵੀ ਸਕੂਟਰੀ ਲਈ ਆ, ਮੈਂ ਕੰਗ੍ਰੈਚੁਲੇਸ਼ਨਸ ਵੀ ਕਿਹਾ ਸੀ ਮੰਮਾ, ਪਰ ਇਹ ਨਹੀਂ ਸੀ ਉਹਨੇ ਦੱਸਿਆ ਕਿ ਰੌਸ਼ਨ ਲਈ ਲਈ ਆ ਸਕੂਟਰੀ, ਨਹੀਂ ਤਾਂ ਮੈਂ ਉਦੋਂ ਹੀ ਮਨਾ ਨਾ ਕਰ ਦਿੰਦੀ। ਨਸੀਬ ਕੌਰ, ਕਿਉਂ ਬੇਟਾ, ਕੀ ਗੱਲ? ਕੀਰਤੀ, ਕੁਛ ਨਹੀਂ ਮੰਮਾ, ਮੈਨੂੰ ਪਤਾ ਹੀ ਆ ਹੁਣ ਤੁਹਾਡਾ ਵੀ, ਕਿਵੇਂ ਮੈਨੇਜ ਕਰਦੇ ਹੋ ਤੁਸੀਂ, ਸਭ ਪਤਾ ਏ ਮੈਨੂੰ। ਨਸੀਬ ਕੌਰ, ਬੇਟਾ ਕਿਸ਼ਤਾਂ 'ਤੇ ਲਈ ਆ, ਦੱਸੋ ਭਲਾ ਕੀ ਹੋ ਗਿਆ ਜੇ ਲੈ ਲਈ? ਕੀਰਤੀ, ਲੋ ਦੱਸੋ ਭਲਾ ਕੀ ਲੋੜ ਸੀ ਇੰਨੇ ਔਖੇ ਹੋਣ ਦੀ? ਮੈਂ ਕਿਹਾ ਕਿਤੇ ਲਵੀ ਨੇ ਲਈ ਆ ਤਾਂ ਹੀ ਮੈਨੂੰ ਦਿਖਾਉਂਦਾ ਹੋਊ। ਨਸੀਬ ਕੌਰ, ਦੱਸੋ ਕਦੋਂ ਭੇਜਾਂ ਪੁੱਤ? ਕੀਰਤੀ, ਕਿੰਨੀ ਕਿਸ਼ਤ ਆ ਤੁਸੀਂ ਇਹ ਦੱਸੋ, ਮੇਰੇ ਕੋਲ ਵੀ ਜੋਬ ਨਹੀਂ ਹੈਗੀ, ਕਿਸ਼ਤ ਵੀ ਨਹੀਂ ਦੇ ਸਕਦੀ ਮੈਂ ਤਾਂ। ਨਸੀਬ ਕੌਰ, ਕੋਈ ਨਹੀਂ ਮੈਂ ਆਪੇ ਭਰ ਦੂੰ ਬੇਟੇ। ਕੀਰਤੀ, ਮੰਮਾ ਕਿਉਂ ਮੇਰੇ ਸਿਰ 'ਤੇ ਅਹਿਸਾਨ ਕਰਦੇ ਹੋ, ਮੈਂ ਕਿਵੇਂ ਉਤਾਰੂੰਗੀ ਭਲਾ? ਨਸੀਬ ਕੌਰ, ਚੰਗਾ ਲਵੀ ਨਾਲ ਗੱਲ ਕਰ ਲਿਓ ਤੁਸੀਂ ਬੇਟੇ, ਉਹਨੂੰ ਕਲੀਅਰ ਕਰ ਦਿਓ ਵੀ ਕਦੋਂ ਭੇਜਾਂ ਸਕੂਟਰੀ। ਕੀਰਤੀ, ਕੋਈ ਨਹੀਂ ਮੰਮਾ, ਗੱਲ ਤਾਂ ਮੈਂ ਚਲੋ ਕਰ ਲਊਂਗੀ, ਪਰ ਤੁਸੀਂ ਦੱਸੋ ਮੈਂ ਕਿਵੇਂ ਹਾਂ ਕਰ ਦੇਵਾਂ ਸਕੂਟਰੀ ਲੈਣ ਨੂੰ, ਨਾਲੇ ਕਲਾਸ ਲਗਾਉਣੀ ਉਹਦੀ ਵੀ, ਕਮ ਸੇ ਕਮ ਉਹਨੂੰ ਤਾਂ ਤੁਹਾਨੂੰ ਸਕੂਟਰੀ ਲੈਣ ਤੋਂ ਰੋਕਣਾ ਚਾਹੀਦਾ ਸੀ। ਨਸੀਬ ਕੌਰ, ਕੋਈ ਨਾ ਕਲਾਸ ਤਾਂ ਹੁਣ ਉਹਦੀ ਮੈਂ ਵੀ ਲਾਉਂਗੀ ਜੇ ਨਾ ਦੇਣ ਗਿਆ ਸਕੂਟਰੀ ਤੁਹਾਨੂੰ। ਕੀਰਤੀ, ਓਹੋ ਮੰਮਾ ਤੁਸੀਂ ਵੀ ਨਾ, ਮੈਂ ਕਰਤਾ ਉਹਨੂੰ ਮੈਸੇਜ ਵੈਸੇ ਮੰਮਾ। ਨਸੀਬ ਕੌਰ, ਓਕੇ ਬੇਟਾ। ਕੀਰਤੀ, ਮੰਮਾ ਆ ਗਿਆ ਰਿਪਲਾਈ ਉਹਦਾ ਵੀ, ਕਹਿੰਦਾ ਕੋਈ ਨਾ ਜੇ ਤੁਸੀਂ ਨਹੀਂ ਲੈਣੀ ਤਾਂ ਮੈਂ ਰੱਖ ਲਊਂਗਾ ਸਕੂਟਰੀ। ਨਸੀਬ ਕੌਰ, ਜੁੱਤੀ ਫੇਰੂੰਗੀ ਮੈਂ ਫਿਰ ਮੈਂ ਉਹਦੇ ਹੁਣ। ਕੀਰਤੀ, ਐ you wish. ਕੀਰਤੀ ਦਾ ਇਹ ਮੈਸੇਜ ਨਸੀਬ ਕੌਰ ਨੇ ਦੇਖ ਲਿਆ, ਪਰ ਜਵਾਬ ਕੋਈ ਨਾ ਦਿੱਤਾ। ਕੀਰਤੀ ਨੇ ਪੂਰਾ ਦਿਨ ਨਸੀਬ ਕੌਰ ਦੇ ਮੈਸੇਜ ਦਾ ਇੰਤਜ਼ਾਰ ਕੀਤਾ, ਪਰ ਜਦੋਂ ਸ਼ਾਮ ਤੱਕ ਕੋਈ ਮੈਸੇਜ ਨਾ ਆਇਆ ਤਾਂ ਉਹ ਸਮਝ ਗਈ ਕਿ ਨਸੀਬ ਕੌਰ ਉਸ ਨਾਲ ਗੁੱਸੇ ਹੋ ਗਈ ਆ। ਇਸ ਲਈ ਰਾਤ ਨੂੰ ਅੱਠ ਬੱਤੀ 'ਤੇ ਨਸੀਬ ਕੌਰ ਨੂੰ ਦੁਬਾਰਾ ਮੈਸੇਜ ਕੀਤਾ, ਮੰਮਾ ਮੈਂ ਦੱਸੋ ਕਿਵੇਂ ਲੈ ਸਕਦੀ ਹਾਂ ਸਕੂਟਰੀ, ਮੈਂ ਘਰ ਕੀ ਜਵਾਬ ਦਊਂਗੀ ਦੱਸੋ? ਉਸ ਦਾ ਇਹ ਮੈਸੇਜ ਵੀ ਨਸੀਬ ਕੌਰ ਨੇ ਦੇਖ ਤਾਂ ਉਸੇ ਸਮੇਂ ਲਿਆ ਸੀ, ਪਰ ਜਵਾਬ ਫਿਰ ਵੀ ਨਾ ਦਿੱਤਾ। ਕੀਰਤੀ ਇੰਤਜ਼ਾਰ ਕਰਦੇ ਕਰਦੇ ਸੋ ਗਈ, ਪਰ ਸੌਣ ਤੋਂ ਪਹਿਲਾਂ ਉਸਨੇ ਨਸੀਬ ਕੌਰ ਨਾਲ ਹੋਈ ਗੱਲ ਕਰਕੇ ਉਹਨਾਂ ਦੇ ਨਾਰਾਜ਼ ਹੋਣ ਬਾਰੇ ਲਵਪ੍ਰੀਤ ਨੂੰ ਦੱਸ ਦਿੱਤਾ ਤੇ ਗੱਲ ਕਰਕੇ ਮਸਲੇ ਨੂੰ ਸੁਲਝਾਉਣ ਲਈ ਵੀ ਤਰਲਾ ਕੀਤਾ। ਅਗਲੇ ਦਿਨ ਸਵੇਰੇ ਹੀ ਨੌ ਕੁ ਵਜੇ ਲਵਪ੍ਰੀਤ ਨੇ ਫੋਨ ਕਰਕੇ ਸਾਰੀ ਗੱਲ ਪੁੱਛੀ। ਜਦੋਂ ਕੀਰਤੀ ਨੇ ਸਾਰੀ ਗੱਲ ਦੱਸੀ ਅਤੇ ਆਪਣੀ ਮਜਬੂਰੀ ਬਾਰੇ ਵੀ ਦੱਸਿਆ ਤਾਂ ਲਵਪ੍ਰੀਤ ਨੇ ਕਿਹਾ, ਅੱਛਾ ਤੇ ਇਹ ਗੱਲਾਂ ਨੇ, ਤਾਂ ਹੀ ਜਦੋਂ ਮੈਂ ਰਾਤੀ ਘਰ ਗਿਆ ਸੀ ਤਾਂ ਮੈਂ ਸਕੂਟਰੀ ਨਹੀਂ ਦੇਖੀ, ਮੈਂ ਸਾਰੇ ਕਿਤੇ ਦੇਖ ਲਈ ਪਰ ਲੱਭੀ ਨਹੀਂ, ਨਾਲੇ ਮਾਸੀ ਜੀ ਵੀ ਬਹੁਤ ਗੁੱਸੇ ਵਿੱਚ ਸੀ, ਮੈਂ ਬੁਲਾਇਆ ਵੀ ਤਾਂ ਬੋਲੇ ਨਹੀਂ, ਨਾਲੇ ਮੇਰੇ ਵੱਲ ਗੁੱਸੇ ਨਾਲ ਦੇਖਦੇ ਸੀ। ਕੀਰਤੀ, ਮਤਲਬ? ਲਵਪ੍ਰੀਤ, ਭਾਬੀ ਰੁਕਿਓ, ਵਿੱਚ ਦੋ ਵਾਰ ਕੋਈ ਫੋਨ ਆ ਕੇ ਕੱਟਿਆ ਗਿਆ, ਮੈਨੂੰ ਦੇਖਣ ਦਿਓ ਮਾੜਾ ਜਿਹਾ। ਕੀਰਤੀ, ਹੂੰ। ਥੋੜ੍ਹੀ ਦੇਰ ਬਾਅਦ ਲਵਪ੍ਰੀਤ, ਭਾਬੀ ਜੀ ਇਹ ਤਾਂ ਲੱਗਦਾ ਏ ਕੰਮ ਖਰਾਬ ਹੋ ਗਿਆ। ਕੀਰਤੀ, ਕੀ? ਕਿਹੜਾ ਕੰਮ? ਲਵਪ੍ਰੀਤ, ਏਜੰਸੀ ਵਾਲਿਆਂ ਦੇ ਫੋਨ ਆਉਂਦੇ ਨੇ ਵਿੱਚ ਵਾਰ-ਵਾਰ, ਕੋਈ ਅਰਜੈਂਟ ਗੱਲ ਕਰਨੀ ਆ।
ਧੰਨਵਾਦ ਜੀ। ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਅੱਜ ਦਾ ਇਹ ਭਾਗ ਤੁਹਾਨੂੰ ਕਿਵੇਂ ਲੱਗਿਆ। ਸਤਿ ਸ਼੍ਰੀ ਅਕਾਲ ਜੀ।